ਜੋਤਰੂਪ ਹਰਿਆਪ ਗੁਰੂ ਨਾਨਕ ਕਹਾਇਓ ਤਾਤੇ ਅੰਗਦੁ ਪਇਓ ਪਤ ਸਿਉ ਤਕ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਫਿਰ ਕੀਆ ਅਮਰ ਦਾਸ ਅਮਰਤ ਚਕਰ ਗੁਰੂ ਰਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸ਼ਟ ਪਦੀਆਂ ਇੱਕ ਓ ਅੰਕਾਰ ਹੋਰ ਸਤਗੁਰ ਪ੍ਰਸਾਦ ਸਤਜਗ ਜਿਨੇ ਓ ਪਾਇਆ ਤਾਹੀਂ ਕਰਨ ਕਰਣ ਸਮਰੱਥ ਯੋ ਪੰਡ ਦਿਨ ਸਾਜਿਆ ਭਾਈ ਦੇਖ ਕਰ ਆਪਣੀ ਵਖ ਕਿੰ ਕਨਿਆ ਕਿਉ ਦੇਖਿਆ ਭਾਈ ਕਰਤਾ ਇੱਕ ਅਖਤ ਗੁਰੂ ਕੋ mệnh ਸਲਾਹੀਆ ਘਾਈ ਜਿਸ ਤੇ Jap ਕੱਖ ਮੇਰੇ ਮਨ ਜਪੀਐ ਹਰਿ ਭਗਵੰਤਾ ਨਾਮਦਾਨ ਦੇ ਜਨ ਆਪਣੇ ਧੂਕ ਕਰਦ ਕਾ ਹੰਤਾ ਰਹਾਉ ਜਾ ਕੈ ਘਰ ਸਭ ਕਿਛ ਹੈ ਭਾਈ ਨੌਨਦ ਪਰੇ ਮੰਡਾ ਜੀ ਜੰਤ ਤੁਪਤ ਪਾਲ ਦਾ ਭਾਈ ਨਿਤਨਕ ਕਰਦਾ ਦਾਸਾਰ ਸਤਿਗੁਰ ਪੂਰਾ ਏਕੀਆ ਭਾਈ ਸ਼ਬਦ ਮਿਲਾਵਣ ਹਾਰ ਸੱਤੇ ਚਰਨ ਸੁਜੀਵੀਆ ਭਾਈ ਭ੍ਰਮ ਭਉ ਹੋਵੇ ਨਾਸ ਮਿਲ ਸੰਤ ਸਭਾ ਮਨ ਮਾਂਜੀਆ ਭਾਈ ਹਰਿ ਕੈ ਨਾਮ ਅੰਧੇਰਾ ਅਗਿਆਨ ਕਾ ਭਾਈ ਕਮਲ ਹੋਇ ਪ੍ਰਕਾਸ਼ ਗੁਰਬਚਨੀ ਸੁਖੁ ਬਜਾਈ ਸਭ ਪੜ ਸਤਿਗੁਰ ਪਾਸ ਮੇਰਾ ਤੇਰਾ ਛੋਡੀਐ ਭਾਈ ਹੋਈਐ ਸਭ ਕੀ ਧੂਰ ਘਟ ਘਟ ਬ੍ਰਹਮ ਬਸਾਰਿਆ ਭਾਈ ਏਕੈ ਸੁਣ ਹਜ ਤਿਤ ਦਿਨ ਬਸਰੈ ਪਾਰ ਬ੍ਰਹਮ ਪਾਈ ਤਿਤ ਦਿਨ ਮਰੀਏ ਝੂਰ ਕਰਮ ਕਾ 라ਵਨ ਸਮਰਥੋ ਪਾਈ ਸਰਬ ਕਲਾ ਭਰਪੂਰ ਪ੍ਰੇਮ ਪਦਾਰਤ ਨਾਮਹਿ ਪਾਈ ਮਾਇਆ ਮੋਹ ਬਿਨਾਸ਼ ਤਿਸ ਭਾਵ ਕਮੇਰ ਇਹ ਘਰਤ ਆਕਾਸ ਗੁਰ ਪੂਰ ਸੰਤੂਖਿਆ ਭਾਈ ਜਨਸ ਲਾਗਾ ਭਾਉ ਅਰਸਨਾ ਰਾਮ ਰਗ ਸਦਾ ਭਾਈ ਸਾਚਾ ਸਾਦ ਸੁਆਉ ਕਰਨੀ ਸੁਣ ਸੁਣ ਜੀਵਿਆ ਭਾਈ ਨੇ ਚਲ ਪਾਇਆ ਥਾਉ ਜਿਸ ਪਰ ਤੀਤਨ ਆਵਈ ਪਾਈ ਭਾਈ ਹਉ ਤਸ ਕਾ ਬਲ ਜਾਓ ਓ ਨਿਰਗੁਨੀਆਰੇ ਪਾਲ ਦਾ ਭਾਈ ਦੇਨ ਖਾ ਵੇ ਤਾਓ ਅਰਿਜਤ ਸੰਭਾਹੇ ਸਾਹ ਸਾਹ ਭਾਈ ਗੂੜਾ ਜਾ ਕਾ ਨਾਓ ਜਿਸ ਗੁਰ ਸਾਚਾ ਭੇਤੀ ਆ ਭਾਈ ਪੂਰਾ ਜਿਸ ਕਰਮਾਓ ਇਸ ਜਨ ਘੜੀ ਨ ਜੀਵੀ ਅਭਾਈ ਸਰਬ ਕਲਾ ਪਰ ਪੂਰ ਜਿਨਾਂ ਕੋ ਰੀਤ ਨ ਲਗੀਆਂ ਭਾਈ ਇਸ ਨਿਤਨਕ ਮਰਦੇ ਝੂਰ ਅੰਤਵ ਲਾਇਤ ਰਾਆ ਪਾਈ ਭੌਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀ ਤੋ ਸਰਣਾਗਤੀ ਭਾਈ ਜੇ ਕਿਲ ਵਿਕ ਕਾਟਣ ਹਾਰ ਮਨ ਤਨ ਸੀਤਲ ਹੋਇ ਹ ਭਾਈ ਓ ਜਨ ਨਾਮ ਅਧਾਰ ਨਾਨਕ ਤੇ ਸਰਣਾਗਤੀ ਭਾਈ ਜੇ ਕਿਲ ਵਿਕ ਕਾਟਣ ਹਾਰ